ਜੈ ਮਾਤਾ ਦੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਤੀ ਮਾਂ ਦੇ ਪਵਿੱਤਰ ਨਵਰਾਤਰਿਆਂ ਦੇ ਉਪਲਕਸ਼ ਦੇ ਵਿੱਚ ਮੇਲਾ ਮਈਆ ਦਾ, ਜੋ ਕਿ ਹਰ ਸਾਲ ਮਹਾਮਾਈ ਦੇ ਪਰਮ ਭਗਤ ਰੁ- ਅਦਿੱਤ ਰੁਦਰਾਦੀ ਦੀ ਦੁਆਰਾ ਕਰਵਾਇਆ ਜਾਂਦਾ ਹੈ, ਇਸ ਸਾਲ ਵੀ ਨਿਊ ਦਾਣਾ ਮੰਡੀ ਆਪੋਜ਼ਿਟ ਜੇਜੇ ਸਕੂਲ ਦੇ ਵਿੱਚ ਦਸ ਦਿਨ ਦਾ ਇਹ ਮਹਾਮਾਈ ਦਾ ਮੇਲਾ ਕਰਵਾਇਆ ਜਾ ਰਿਹਾ। ਸਾਰੇ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹਰ ਰੋਜ਼ ਜੋ ਉੱਥੇ ਆਯੋਜਨ ਹੈ, ਉੱਥੇ ਪਹੁੰਚੋ ਔਰ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈਕਾਰਾ ਸ਼ੇਰਾਂ ਵਾਲੀ ਦਾ।
ਉਹ ਸਾਰੇ ਸੰਸਾਰ ਨੂੰ ਰੁਸ਼ਨਾਈ ਕਰਦੀ ਹੈ ਔਰ ਇਸ ਤਰ੍ਹਾਂ ਹੀ ਫਗਵਾੜੇ ਸ਼ਹਿਰ ਨੂੰ ਪਿਛਲੇ ਨੌਂ ਸਾਲਾਂ ਤੋਂ ਆਪਣਾ ਆਸ਼ੀਰਵਾਦ ਦੇ ਕੇ ਸਾਨੂੰ ਰੋਸ਼ਨੀ ਪ੍ਰਦਾਨ ਕਰ ਰਹੀ ਹੈ ਔਰ ਇਸ ਸਾਲ ਵੀ ਮਹਾਮਾਈ ਦੀ ਕਿਰਪਾ ਦੇ ਨਾਲ ਇਹ ਮਹਾ ਯੱਗ ਉਹਨਾਂ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੀ ਭਗਤੀ ਕਰਨ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਕਰਨ ਦਾ ਉਪਰਾਲਾ ਕਰ ਰਹੀ ਹੈ, ਆਸ਼ੀਰਵਾਦ ਦੇ ਰਹੀ ਹੈ ਮਹਾਮਾਈ। ਸੋ ਇਸ ਮੇਲੇ ਤੇ ਜਿਹੜਾ ਕਿ ਗਿਆਰਾਂ ਜੋਤਾਂ ਦੇ ਸਾਨੂੰ ਗਿਆਰਾਂ ਜੋਤੀ ਸਰੂਪ ਜਿਹੜੇ ਮਹਾਮਾਈ ਦੇ ਸਰੂਪ ਹਨ, ਉਹਨਾਂ ਦੇ ਸਾਨੂੰ ਦਰਸ਼ਨ ਮਿਲਣਗੇ। ਇਸ ਦੇ ਨਾਲ ਨਾਲ ਹੀ ਉਸ ਦਾ ਜਿਹੜਾ ਜਾਪ ਹੈ ਉਹ ਕੀਤਾ ਜਾਵੇਗਾ, ਇਸ ਸੰਕੀਰਤਨ ਹੋਏਗਾ, ਜਿਸ ਦੇ ਨਾਲ ਸਾਡੇ ਸਾਰੇ ਮਨਾਂ ਨੂੰ ਸ਼ਾਂਤੀ ਪ੍ਰਦਾਨ ਹੋਊਗੀ। ਸੋ ਉਹਨਾਂ ਦੇ ਅੱਜ ਆਗਮਨ ਦੇ ਮੌਕੇ ਤੇ, ਫਗਵਾੜੇ ਰੁਸ਼ਨਾਈ ਦੇ ਮੌਕੇ ਤੇ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਇਸ ਦੇ ਨਾਲ ਨਾਲ ਹੀ ਮਹਾਮਾਈ ਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਜੋਦੜੀ ਕਰਦਾ ਹਾਂ ਕਿ ਇਸ ਤਰੀਕੇ ਦੇ ਨਾਲ ਹਮੇਸ਼ਾ ਸਾਡੇ ਸ਼ਹਿਰ ਵਾਸੀਆਂ ਦੇ ਉੱਪਰ ਅਦਿੱਤਿਆ ਦੇ ਖਾਸ ਤੌਰ ਤੇ ਆਸ਼ੀਰਵਾਦ ਦਿੰਦੇ ਰਹਿਣਾ, ਤਾਂ ਜੋ ਇਹ ਤੁਹਾਡੇ ਨਾਂ ਦਾ ਪ੍ਰਸਾਰ ਸਾਡੇ ਸਾਰੇ ਸੰਸਾਰ ਔਰ ਫਗਵਾੜੇ ਵਿੱਚ ਹੁੰਦਾ ਰਹੇ। ਸਭ ਨੂੰ ਬੋਲਦਾ ਹਾਂ, ਜੈ ਮਾਤਾ ਦੀ।
ਮਾਂ ਭਗਵਤੀ ਦੀ ਅਪਾਰ ਕਿਰਪਾ ਦੇ ਨਾਲ ਦਸਵਾਂ ਮੇਲਾ ਮਈਆ ਦਾ ਐਵੰ ਨਵਚੰਡੀ ਮਹਾਯੱਗ ਫਗਵਾੜਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਚੇਤਰ ਨਵਰਾਤਰਿਆਂ ਦੇ ਉਪਲਕਸ਼ ਵਿੱਚ ਕਰਾਇਆ ਜਾ ਰਿਹਾ ਹੈ ਔਰ ਅੱਜ ਮਾਂ ਭਗਵਤੀ ਦੀ ਗਿਆਰਾਂ ਜੋਤੀ ਸਰੂਪਾਂ ਦੇ ਨਾਲ ਮਾਂ ਕਾਲਕਾ ਦੇ ਰੱਥ ਦੇ ਉੱਤੇ ਸਵਾਰ ਹੋ ਕੇ ਮਾਂ ਭਗਵਤੀ ਦੀ ਵਿਸ਼ਾਲ ਸ਼ੋਭਾ ਯਾਤਰਾ ਫਗਵਾੜਾ ਸ਼ਹਿਰ ਵਿੱਚ ਕੱਢੀ ਜਾ ਰਹੀ ਹੈ, ਜਿਸ ਵਿੱਚ ਮਾਂ ਭਗਵਤੀ ਦੇ ਸਾਰੇ ਜੋਤੀ ਸਰੂਪ ਫਗਵਾੜਾ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਨਿਊ ਮੰਡੀ ਰੋਡ ਅ, ਮੋਹਨ ਫਾਸਟ ਫਾਸਟ ਫੂਡ ਦੀ ਬੈਕ ਸਾਈਡ ਉੱਤੇ ਮਾਂ ਭਗਵਤੀ ਦਾ ਜਿੱਥੇ ਦਸ ਦਿਨ ਨਵਰਾਤਰਿਆਂ ਵਿੱਚ ਦਰਬਾਰ ਸਜਾਇਆ ਗਿਆ ਹੈ, ਉੱਥੇ ਪਹੁੰਚਣਗੇ। ਔਰ ਮੇਰੀ ਸਾਰੇ ਭਗਤਾਂ ਨੂੰ ਇਹੀ ਅਪੀਲ ਹੈ ਕਿ ਸ਼ੋਭਾ ਯਾਤਰਾ ਵਿੱਚ ਔਰ ਮਹਾਮਾਈ ਦੇ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਔਰ ਮਾਂ ਭਗਵਤੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।